ਲਾਵੇਂ ਕਰਾਉਣੀ ਆ ਭਾਈ ਤੇ 10 ਕੁ ਬੰਦਿਆਂ ਨੇ ਆਉਣਾ ਗਾ। ਪਰ ਜਿੱਥੋਂ ਤੱਕ ਮੇਰੀ ਸੋਚ ਹੈ ਵੀ ਚਲੋ ਅੱਜ ਇਹ ਮਜਬੂਰ ਆ ਵਿਚਾਰਾ, ਹੋ ਸਕੇ ਆਪਾਂ ਜਿੰਨਾ ਹੋ ਸਕੇ ਦੇ ਕੇ ਤੋਰੀਏ ਕੁੜੀ ਨੂੰ, ਠੀਕ ਹੈ ਨਾ। ਤੇ ਆਪਣੀ ਵੀ ਬਾਈ ਛੋਟੀ ਭੈਣ ਐ, ਸੋਚ ਲਓ ਮੇਰੀ ਛੋਟੀ ਭੈਣ ਐ। ਤੇ ਜ਼ਖਮ ਨੇ ਆ ਇੱਥੋਂ ਇਹਦੇ ਆਰ ਪਾਰ ਮੋਰੇ ਨਿਕਲ ਗਏ ਸੀ ਸਾਰੇ ਆਹ, ਠੀਕ ਆ। ਹੁਣ ਵੀ ਨਾ ਤੁਹਾਨੂੰ ਦਿਖਾਉਣਾ ਹੋਵੇ, ਸ਼ਾਰਟ ਵਿੱਚ ਲਾਵਾਂਗੇ, ਸਿੱਧੇ ਦਿਖਾਣੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਪਿੰਡ ਦਾ ਹੀ ਬਾਈ ਇੱਕ ਨਾ ਧੀ ਦਾ ਵਿਆਹ ਰੱਖ ਰੱਖਿਆ ਹੈਗਾ ਤੇ ਇੱਕ ਲੋੜਵੰਦ ਪਰਿਵਾਰ ਹੀ ਆਪਣੇ ਪਿੰਡ ਦਾ ਖੁਦ। ਤੇ ਆ ਬਾਈ ਆ, ਇਹਦੇ ਘੱਟੋ ਘੱਟ 1 ਸਾਲ ਹੋ ਗਿਆ ਵਕਤ ਪਏ ਨੂੰ। ਵਕਤ ਕੀ ਪਿਆ, ਲੱਤ ਤੇ ਦਿਹਾੜੀ ਗਿਆ ਸੀ ਕਿਸੇ ਦੇ ਵਿਚਾਰਾ, ਤੇ ਕੀੜਾ ਛੋ ਗਿਆ ਸੀ ਗੁਰੇ?
ਹਾਂਜੀ, ਕੀੜਾ ਛੋ ਗਿਆ।
ਕੀੜਾ ਛੋ ਗਿਆ ਸੀ ਇੱਕ ਸਾਲ ਲਗਾਤਾਰ। ਐ ਸੋਚ ਲਓ ਵੀ ਪੱਟੀਆਂ ਕਰਨ ਨੂੰ ਰੁਪਈਏ ਨਹੀਂ ਹੁੰਦੇ ਸੀਗੇ। ਗੁਰੇ ਚੱਕ ਕੇ ਦਿਖਾਈ ਮਾੜਾ ਜਿਹਾ। ਆ ਸਾਰੀ ਲੱਤ ਨਾ ਬਾਈ ਇੱਥੋਂ ਲੈ ਕੇ ਇੱਥੋਂ ਤੱਕ ਗਲ ਗਈ ਸੀ ਇਹ। ਐ ਸੋਚ ਲਓ ਬਾਈ ਤਿੰਨ ਸਰਜਰੀਆਂ ਹੋਈਆਂ ਨੇ ਤੇ ਹੁਣ ਤੱਕ ਆਪਾਂ ਕਦੇ ਵੀ ਪਿੰਡ ਦੀ ਵੀਡੀਓ ਨਹੀਂ ਪਾਈ, ਕਿਉਂਕਿ ਲੋੜਵੰਦ ਦੀ ਪਾਉਂਦੇ ਆ। ਆਪਣੀ ਆਦਤ ਨਹੀਂ ਵੀ ਜਣਾ ਖਣਾ ਆ ਗਿਆ ਵੀ ਹਾਂ ਉਹਨੂੰ ਲੋੜ ਆ 4 ਰੁਪਈਏ, ਬਾਈ ਪਾ ਦੋ ਖਾਤੇ, ਠੀਕ ਆ, ਸਿੱਟ ਦੋ ਤੇ ਦੇ ਦੋ ਉਸ ਨੂੰ। ਤੇ ਆ ਥੋੜੀ ਜਿਹੀ ਬਾਈ ਫਰਿਆਦ ਹੀ ਆ। ਗੁਰੇ ਦੱਸੀ ਕਿੰਨੇ ਤਰੀਕ ਦਾ ਵਿਆਹ ਬਾਈ?
13 ਤਰੀਕ ਦਾ।
13 ਤਰੀਕ ਦਾ ਵਿਆਹ ਤੇ ਇਹ ਵਿਆਹ ਥੋੜੇ ਦਿਨਾਂ 'ਚ ਹੀ ਨਿਕਲਿਆ, ਮੰਨ ਕੇ ਚਲੋ ਵੀ ਕਿੰਨੇ ਦਿਨ ਹੋ ਗਏ ਕੁੜੀ ਦਿਖਾਈ ਨੂੰ ਆਪਣੇ ਨੂੰ?
ਅੱਜ 5-6 ਦਿਨ ਹੋ ਗਏ।
5-6 ਦਿਨ ਹੋ ਗਏ ਤੇ ਉਹਨਾਂ ਨੇ ਨਾਲ ਦੇ ਨਾਲ ਹੀ ਵਿਚਾਰਿਆਂ ਨੇ ਵੀ ਵਿਆਹ ਮੰਗ ਲਿਆ। ਆਪਣੇ ਆਪ ਜੀ ਨਹੀਂ ਕਰਦਾ ਵੀ ਸਾਰੇ ਪਰਿਵਾਰ ਨੂੰ ਮੂਹਰੇ ਬਿਠਾਈਏ, ਠੀਕ ਆ। ਕੁਝ ਚਲੋ ਕਿਸੇ ਦੀ ਮਜਬੂਰੀ ਹੁੰਦੀ ਆ, ਮਜਬੂਰੀ ਬਣ ਜਾਂਦੀ ਆ। ਉਹਦੇ 'ਚ ਇਹ ਨਹੀਂਗਾ ਵੀ ਆਪਾਂ ਜਵਾਕਾਂ ਨੂੰ ਵੀ ਕੋਲੇ ਲਾ ਲਈਏ ਤੇ ਨਾਲ ਟੱਬਰ ਨੂੰ ਵੀ ਕੋਲੇ ਖੜਾ ਲਈਏ, ਉਹ ਚੀਜ਼ਾਂ ਸੋਹਣੀਆਂ ਨਹੀਂ ਲੱਗਦੀਆਂ। ਜੇ ਕੋਈ ਲੋੜਵੰਦ ਆ ਤਾਂ ਬਈ ਲੋੜਵੰਦ ਹੀ ਆ। ਆਪਾਂ ਵੀ ਨਾਲ ਖੜੇ ਆ ਬਾਈ ਦੇ ਤੇ ਇਹਨੂੰ ਮਹਿਸੂਸ ਨਹੀਂ ਹੋਣ ਦੇਣਾ ਬਈ ਵਿਆਹ ਦਾ ਵੀ, ਠੀਕ ਆ, ਕਿਉਂਕਿ ਇੱਕ ਸਾਲ ਹੋ ਗਿਆ। ਆਪਣੇ ਘਰੇ ਵਕਤ ਪੈ ਜੇ ਤੇ ਐਡਾ ਕੋਈ ਲੈਣ ਲਾਉਣ ਨਹੀਂ ਜਿਹੜਾ ਇੱਕ ਸਾਲ ਤਕਲੀਫ ਝੱਲ ਲੇ। ਤੇ ਇਹਦੀ ਲੱਤ ਇੱਥੋਂ ਲੈ ਕੇ ਉੱਥੋਂ ਤੱਕ ਗਲ ਗਈ ਸੀ ਬਾਈ ਸਾਰੀ ਇਹ। ਤੇ ਐਂ ਸੋਚ ਲਓ, ਗੋਰਿਆ ਖੜਾ ਸੀ ਕੋਈ ਨਾਲ ਉਹਦੇ ਫਿਰ ਕੋਈ?
ਨਹੀਂ ਜੀ, ਕੋਈ ਨਹੀਂ ਸੀ ਖੜਾ।
ਜਿਨ੍ਹਾਂ ਨਾਲ ਪਿੰਡ 'ਚ ਰਹਿੰਦਾ ਹੁੰਦਾ ਸੀਗਾ?
ਨਹੀਂ, ਕੋਈ ਨੇ ਹੱਥ ਨਹੀਂ ਪਾਇਆ ਜੀ।
ਕਿਸੇ ਨੇ ਨਹੀਂ ਪਾਇਆ? ਜਦੋਂ ਮੰਗਣ ਕਰਨ ਜਾਂਦੇ ਸੀ ਬਈ ਪੱਟੀਆਂ ਨਹੀਂ ਰੁਪਈਏ ਦੇ ਦੋ ਛੇਕੜ?
ਨਹੀਂ, ਕਿਸੇ ਨੇ ਗੱਲ ਹੀ ਨਹੀਂ ਸੁਣੀ ਵੀਰੇ।
ਕਿਸੇ ਨੇ ਨਹੀਂ ਸੁਣੀ, ਕਿਉਂਕਿ ਮੈਨੂੰ ਤਾਂ ਪਤਾ ਯਾਰ, ਮੈਂ ਹੁਣ ਕੀ ਇਹਦੀਆਂ ਸਫਾਈਆਂ ਦੇਵਾਂ ਵਿਚਾਰੇ ਦੀਆਂ। ਇਹ ਘਰ ਦੀ ਨੇ ਦਿਹਾੜੀਆਂ ਕਰ ਕਰਕੇ ਕੁਝ ਤਾਂ ਇਹਦਾ ਇਲਾਜ ਕਰਵਾਇਆ, ਕੁਝ ਰਿਸ਼ਤੇਦਾਰੀ ਕੋਈ ਇੱਕ ਅੱਧਾ ਖੜਾ ਹੋਣਾ, ਮਤਲਬ ਕਿ ਰਿਸ਼ਤੇਦਾਰ ਵੀ ਨਹੀਂ ਖੜੇ।
ਐਂ ਤੇ ਵੀਰੇ ਮਿੰਨਤ ਤਰਲਾ ਕੀਤੇ।
ਮਿੰਨਤ ਤਰਲਾ ਕਰਤਾ, ਇੱਕ ਅੱਧਾ ਖੜ ਗਿਆ ਸੋ ਖੜ ਗਿਆ। ਸ਼ਾਰਟ ਵਿੱਚ ਲਾ ਦੂੰ ਬਈ ਲੱਤ ਦੇ। ਮੇਨ ਆਏਂ ਨਹੀਂ ਵੀ ਇਹ ਮਜਬੂਰ ਸੀ, ਬੰਦਾ ਬਥੇਰਾ ਮਿਹਨਤੀ ਆ, ਕੰਮ ਬਥੇਰਾ ਕਰਦਾ ਸੀ, ਪਰ ਜਿਹੜੀ ਆ ਲੱਤ ਤੇ ਜ਼ਖਮ ਨੇ ਆ ਇੱਥੋਂ ਇਹਦੇ ਆਰ ਪਾਰ ਮੋਰੇ ਨਿਕਲ ਗਏ ਸੀ ਸਾਰੇ ਆਹ, ਠੀਕ ਆ। ਹੁਣ ਵੀ ਨਾ ਤੁਹਾਨੂੰ ਦਿਖਾਉਣਾ ਹੋਵੇ, ਸ਼ਾਰਟ ਵਿੱਚ ਲਾਵਾਂਗੇ, ਸਿੱਧੇ ਦਿਖਾ ਨਹੀਂ ਸਕਦੇਗੇ। ਫਿਰ ਇੱਥੋਂ ਲੈ ਕੇ ਮੋਰਾ ਨਿਕਲ ਕੇ, ਗਿੱਟਾ ਥਾਣੀ ਦੀ ਮੋਰਾ ਨਿਕਲ ਕੇ ਤੇ ਆ ਸਾਰਾ ਇਹਦੇ ਮਾਸ ਭਰਿਆ ਹੋਇਆ ਇੱਥੋਂ ਪੱਟਾਂ ਚੋਂ ਕੱਢ ਕੱਢ ਕੇ। ਪੱਟਾਂ ਚੋਂ ਕੱਢਿਆ ਗੋਰੇ?
ਹਾਂਜੀ, ਪੱਟਾਂ ਚੋਂ ਕੱਢਿਆ ਸੀ ਮਾਸ।
ਇੱਥੋਂ ਪੋਲਾ ਮਾਸ ਹੁੰਦਾ ਜਿਹੜਾ ਆਪਣਾ।
ਹਾਂ, ਚੀਜ਼ਾਂ ਚੋਂ ਇੱਥੋਂ ਆ ਚ ਟਾਕੀਆਂ ਕੱਢੀਆਂ ਸੀ ਦੋਨੇ ਸਾਈਡਾਂ।
ਦੋਨੇ ਪੱਟਾਂ ਤੋਂ। ਆਹ ਤਾਂ ਦੁੱਖ ਸੀਗੇ ਸੀਗਾ, ਇੱਥੋਂ ਹੋਰ ਆ ਗਿਆ। ਠੀਕ ਹੈ, ਕੁੜੀ ਆ ਭਰਾ ਦੀ 19 ਸਾਲ ਦੀ। ਚਲੋ ਠੀਕ ਆ, ਮਹਾਰਾਜ ਨੇ ਉਹਦੇ ਦਿਨ ਸੀ, ਉਹਦੇ ਭਾਗ ਸੀਗੇ ਹਨਾ, ਲੇਖ ਸੀਗੇ। ਤੇ ਆ 13 ਤਰੀਕ ਦਾ ਬਾਈ ਵਿਆਹ ਤੇ ਦਿਨ ਰਹਿ ਗਏ ਥੋੜੇ। ਅੱਜ ਤਰੀਕ ਕਿੰਨੀ ਹੋ ਗਈ?
6 ਹੋ ਗਏ।
6 ਤਰੀਕ ਹੋ ਗਈ ਅੱਜ, 6-7 ਕੁ ਦਿਨ ਹੀ ਰਹਿ ਗਏ। ਐ ਸੋਚ ਲਓ ਆਪਣੇ ਕੋਲ 3-4 ਦਿਨ ਹੀ ਆ। ਨੰਬਰ ਮੈਂ ਆਪਦਾ ਖੁਦ ਦਾ ਬਾਈ ਲਾ ਦਿੰਨਾ ਗਾ। ਤੁਸੀਂ 10 ਰੁਪਏ ਪਾਉਂਗੇ ਉਹਦਾ ਵੀ ਤੁਹਾਨੂੰ ਹਿਸਾਬ ਦਿੱਤਾ ਜਾਣਾਗਾ, 50 ਪਾਉਂਗੇ ਉਹ ਵੀ ਹਿਸਾਬ ਦਿੱਤਾ ਜਾਣਾ, 100 ਪਾਉਂਗੇ ਉਹਦਾ ਵੀ ਹਿਸਾਬ ਦਿੱਤਾ ਜਾਣਾ। ਹੋ ਸਕੇ ਸਕਰੀਨਸ਼ਾਟ ਵੀ ਪਾ ਦਿਓ ਬਾਈ, ਕਿਉਂਕਿ ਕਰਵਾਉਣੀਆਂ ਤਾਂ ਇਕੱਲੀਆਂ ਭਰਾ ਦੀਆਂ ਲਾਵਾਂ ਨੇ। ਇਹਨੇ ਤਾਂ ਵਿਚਾਰੇ ਨੇ ਆਖਿਆ ਵੀ ਚਲੋ ਵੀ ਆਪਾਂ ਤਾਂ ਇਕੱਲਾ ਲਾਵਾਂ ਹੀ ਕਰਾਉਣੀਆਂ ਭਾਈ, ਤੇ 10 ਕੁ ਬੰਦਿਆਂ ਨੇ ਆਉਣਾਗਾ। ਪਰ ਜਿੱਥੋਂ ਤੱਕ ਮੇਰੀ ਸੋਚ ਹੈ ਵੀ ਚਲੋ ਅੱਜ ਇਹ ਮਜਬੂਰ ਆ ਵਿਚਾਰਾ, ਹੋ ਸਕੇ ਆਪਾਂ ਜਿੰਨਾ ਹੋ ਸਕੇ ਦੇ ਕੇ ਤੋਰੀਏ ਕੁੜੀ ਨੂੰ, ਠੀਕ ਹੈ ਨਾ। ਤੇ ਆਪਣੀ ਵੀ ਬਾਈ ਛੋਟੀ ਭੈਣ ਐ, ਸੋਚ ਲਓ ਮੇਰੀ ਛੋਟੀ ਭੈਣ ਹੈ। ਜਾਂ ਇੰਨੀ ਕੁ ਬੇਨਤੀ ਆ ਵੀ ਪ੍ਰਵਾਨ ਕਰਿਓ। 13 ਤਰੀਕ ਨੂੰ ਵਿਆਹ ਬਾਈ, ਵੀਡੀਓ ਅੱਜ ਲਾ ਦਿੰਨੇ ਆ, ਰੀਲ ਵੀ ਪਾ ਦਾਂਗੇ। ਨੰਬਰ ਗੂਗਲ ਪੇ ਮੇਰਾ ਸਕਰੀਨ ਤੇ ਚੱਲੀ ਜਾਂਦਾਗਾ, ਤੇ ਨਾਲ ਸਕਰੀਨਸ਼ਾਟ ਵੀ ਪਾ ਦਿਓ। 13 ਤਰੀਕ ਹੋ ਕੇ 14 ਤਰੀਕ ਨੂੰ ਤੁਹਾਨੂੰ ਇਕੱਲੇ ਇਕੱਲੇ ਪੈਸੇ ਪੈਸੇ ਦਾ ਹਿਸਾਬ ਆਪਾਂ ਤੁਹਾਨੂੰ ਦੱਸ ਦੇਣਾਗਾ, ਠੀਕ ਹੈ ਨਾ। ਤੇ ਆਹੀ ਹੱਥ ਜੋੜ ਕੇ ਬੇਨਤੀ ਆ, ਪ੍ਰਵਾਨ ਕਰੋ ਜੀ। ਧੰਨਵਾਦ ਜੀ, ਜਿਉਂਦੇ ਰਹੋ।